ਡੇਟ ਕਿੰਨੀ ਹੈ? 17। 18 ਕੋ ਕੋਈ ਨਹੀਂ ਲੱਗਾ?
ਹਾਂਜੀ।
18 ਕੋ ਕੋਈ ਨਹੀਂ ਲੱਗਾ? ਹੈਲੋ, ਮੈਂ ਇੱਧਰ
ਅਲੱਗ ਅਲੱਗ ਪੈਂਦਾ। ਹਾਂ ਵੀ ਆ ਟਾਈਲਾਂ ਦੁਕਾਨ।
ਲੱਗੇ ਜੇ। ਤੁਹਾਨੂੰ ਐਂਟਰੀ ਕਰਨੀ ਨਹੀਂ ਕਰਾ ਰਹੇ? ਕਰਕੇ ਭੇਜੋ ਪਹਿਲਾਂ, ਕਰਕੇ ਭੇਜਿਆ ਕਰੋ। ਹੋਰ ਨਹੀਂ ਕੋਈ ਕਮਰਾ ਲੱਗਾ? ਠੀਕ ਆ। ਬੱਚਾ ਦਰਜ ਹੈਗਾ ਕੋਈ? ਪਹਿਲੀ ਤੇ ਗੱਲ ਤੁਸੀਂ ਦੋ ਦੋ ਜਾਓ, ਉਹਨਾਂ ਸਮਾਂ ਬਚ ਜਾਊਗਾ। ਦੂਜੀ ਗੱਲ ਇਹ ਆ, ਉਰੇ ਆਓ। ਮੈਂ ਤਾਂ ਇਹ ਬਰੀਫ ਕੀਤਾ ਇਹ ਕਿ ਜਿੱਥੇ ਮੁੰਡੇ ਮੁੰਡੇ ਠਹਿਰੇ, ਉਹਦੇ ਹੋਟਲ ਸਰਚ ਕਰਨੀ, ਉਹਦੀ ਕਮਰੇ ਚੈੱਕ ਕਰਨੇ, ਸਮਾਨ ਚੈੱਕ ਕਰਨਾ, ਖਾਸ ਕਰਕੇ ਲੋਕਲ ਤਰਨਤਾਰਨ, ਬਟਾਲੇ ਦਾ ਜਿਹਦੇ ਕੋਈ ਜੋੜਾ ਠਹਿਰਿਆ ਵਾ, ਉਹ ਸਾਨੂੰ ਚੈੱਕ ਕਰਨ ਦੀ ਲੋੜ ਨਹੀਂ। ਉਹ ਇੱਥੇ ਇੱਥੇ ਆਈ ਕਰ ਰਹੇ, ਠੀਕ ਹੈ? ਆਪਾਂ ਜੋੜੇ ਨੂੰ ਚੈੱਕ ਕਰਨੇ, ਆਪਾਂ ਨਕਲੀ ਕ੍ਰਿਮੀਨਲ ਵਿਅਕਤੀ ਨੂੰ ਮਹੀਨਾ ਠਹਿਰਿਆ ਉਹ।
ਮੁੰਡੇ ਮੁੰਡੇ ਆਪਾਂ ਲਾਉਂਦੇ ਹੀ ਨਹੀਂ, ਆਪਾਂ ਲਾਉਂਦੇ ਹੀ ਨਹੀਂ ਮੁੰਡੇ ਮੁੰਡੇ।
ਲਿਖੀ ਜਾਓ ਨਾਲ ਹੈਂ।
ਸਰ, ਅੱਜ ਜਿਹੜਾ ਹੋਟਲ ਦੀ ਚੈਕਿੰਗ ਕਰ ਰਹੇ ਹੋ, ਇਹ ਰੂਟੀਨ ਵਾਈਜ਼ ਹੈ ਕਿ ਕੀ ਗੱਲਬਾਤ?
ਇਹ ਵੈਸੇ ਤੇ ਰੂਟੀਨ ਦੀ ਚੈਕਿੰਗ ਆ। ਅਸੀਂ ਆਮ ਤੌਰ ਤੇ ਜਿਹੜੇ ਦਰਬਾਰ ਸਾਹਿਬ ਦੇ ਆਸ-ਪਾਸ ਦੇ ਹੋਟਲ ਜਿਹੜੇ ਆ, ਇਹਨਾਂ ਦੀ ਚੈਕਿੰਗ ਕਰਦੇ ਰਹਿੰਦੇ ਆ, ਤਾਂ ਜੋ ਹੋਟਲਾਂ ਵਿੱਚ ਕੋਈ ਸਮਾਜ ਵਿਰੋਧੀ ਅਨਸਰ ਜਾਂ ਕ੍ਰਿਮੀਨਲ ਜਿਹੜੇ ਪੁਰਾਣੇ ਕੋਈ ਇੱਥੇ ਪਨਾਹ ਲੈ ਕੇ ਸ਼ਹਿਰ ਵਿੱਚ ਕੋਈ ਵਾਰਦਾਤ ਨਾ ਕਰ ਸਕਣ, ਕਿਉਂਕਿ ਇਹ ਨਵਾਂ ਸਾਲ ਵੀ ਆ ਰਿਹਾ ਵਾ ਅਤੇ ਟੂਰਿਸਟ ਵੀ ਬਹੁਤ ਜਿਹੜੇ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਆ ਰਹੇ ਨੇ, ਸ਼ਹੀਦਾਂ ਸਾਹਿਬ ਆ ਰਹੇ, ਜਲ੍ਹਿਆਂਵਾਲਾ ਬਾਗ ਆ ਰਹੇ ਨੇ। ਇਸ ਕਰਕੇ ਟੂਰਿਸਟ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹਾਂ ਅਤੇ ਸ਼ਹਿਰ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹਾਂ ਜਿਹੜਾ ਵਾ ਇਹ ਸਾਡੀ ਰੂਟੀਨ ਦੀ ਚੈਕਿੰਗ ਆ। ਅਸੀਂ 2-3 ਦਿਨ ਬਾਅਦ ਜਿਹੜਾ ਹੋਟਲ ਦੀ ਚੈਕਿੰਗ ਅਕਸਰ ਕਰਦੇ ਰਹਿੰਦੇ ਹਾਂ ਕਿ ਕੋਈ ਕ੍ਰਿਮੀਨਲ ਵਿਅਕਤੀ ਕੋਈ ਇੱਥੇ ਪਨਾਹ ਨਾ ਲੈ ਸਕੇ ਹੋਟਲਾਂ 'ਚ।
ਸਰ, ਹੋਟਲ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਦਿਨ ਤਿਉਹਾਰ ਵਾਲੇ ਦਿਨ ਨਾਲ, ਕਿਉਂਕਿ ਨਵਾਂ ਸਾਲ ਵੀ ਆ ਰਿਹਾ, 25 ਦਸੰਬਰ ਵੀ ਆ?
ਹੋਟਲਾਂ ਵਾਲਿਆਂ ਨੂੰ ਅਸੀਂ ਪਹਿਲਾਂ ਵੀ ਇਹਨਾਂ ਦੀ ਸਮੇਂ-ਸਮੇਂ 'ਤੇ ਮੀਟਿੰਗਾਂ ਕਰਦੇ ਰਹਿੰਦੇ ਹਾਂ। ਹੁਣ ਵੀ ਇਹਨਾਂ ਨੂੰ ਹਦਾਇਤ ਕੀਤੀ ਜਾਂਦੀ ਆ ਕਿ ਹੋਟਲ ਵਿੱਚ ਜਿਹੜਾ ਵੀ ਗੈਸਟ ਠਹਿਰਦਾ ਵਾ, ਉਹਦੀ ਪ੍ਰੋਪਰ ਰਜਿਸਟਰ ਵਿੱਚ ਐਂਟਰੀ ਕਰਨ, ਉਹਦਾ ID proof ਲੈਣ ਅਤੇ ਜੇਕਰ ਕੋਈ ਸ਼ੱਕੀ ਹੈ, ਸ਼ੱਕ ਪੈਂਦਾ ਕਿਸੇ 'ਤੇ, ਤਾਂ ਤੁਰੰਤ ਜਿਹੜਾ ਲੋਕਲ ਪੁਲਿਸ ਨੂੰ ਇਹਦੀ ਇਤਲਾਹ ਦੇਣ ਅਤੇ ਆਪਣਾ ਰਿਕਾਰਡ ਮੇਨਟੇਨ ਰੱਖਣ ਦੇ।
ਹੋਟਲ ਦੀ ਚੈਕਿੰਗ ਦੌਰਾਨ ਕੋਈ ਸਰ ਅਣਪਛਾਤੇ ਬੰਦੇ ਜਾਂ ਫੜੇ ਗਏ ਜਾਂ ਕੋਈ ਸਾਹਮਣੇ ਆਇਆ ਕੋਈ?
ਅਜੇ ਚੈਕਿੰਗ ਚੱਲ ਰਹੀ ਆ। ਚੈਕਿੰਗ ਦੌਰਾਨ ਜੇ ਕੋਈ ਇਤਰਾਜ਼ਯੋਗ ਚੀਜ਼ ਮਿਲੀ ਜਾਂ ਕੋਈ ਜਿਹੜਾ ਕ੍ਰਿਮੀਨਲ ਵਿਅਕਤੀ ਕੋਈ ਫੜਿਆ ਗਿਆ, ਤਾਂ ਉਸਦੇ ਖਿਲਾਫ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਏਗੀ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਉਹ ਅਪੀਲ ਕਰਦੇ ਵੀ ਪੁਲਿਸ ਉਹਨਾਂ ਦੀ ਸੁਰੱਖਿਆ ਲਈ 24 ਘੰਟੇ ਦਿਨ ਰਾਤ ਪਹਿਰਾ ਦੇ ਰਹੀ ਹੈ। ਉਹ ਨਿਸ਼ਚਿੰਤ ਹੋ ਕੇ ਆਪਣੇ ਸ਼ਹਿਰ ਵਿੱਚ ਖਰੀਦੋ ਫਰੋਖਤ ਕਰਨ। ਟੂਰਿਸਟ ਜਿਹੜੇ ਆ ਰਹੇ, ਉਹਨਾਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ, ਪੁਲਿਸ ਉਹਨਾਂ ਦੇ ਨਾਲ ਹੈ। ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਵਸਤੂ ਉਹਨਾਂ ਨੂੰ ਨਜ਼ਰ ਆਉਂਦੀ ਹੈ, ਤਾਂ ਤੁਰੰਤ ਉਸ ਦੀ ਇਤਲਾਹ ਕੰਟਰੋਲ ਰੂਮ 'ਤੇ ਦੇਣ ਜੀ।